ਵਜਾਇਓ। ਅਹ ਪੁੱਤ, ਕਿੰਨੇ ਵਾਰੀ ਮਾਰਿਆ ਸੀ ਹੂਟਰ?
ਸਰ, ਦੋ ਵਾਰ ਮਾਰਿਆ ਸੀ ਜੀ।
ਹੈ?
ਦੋ ਵਾਰ।
ਹੂਟਰ ਮਾਰ ਕੇ ਮਿਲਿਆ ਕੀ?
ਕੁਛ ਵੀ ਨਹੀਂ ਜੀ।
ਹੈ?
ਕੁਛ ਵੀ ਨਹੀਂ ਜੀ।
ਇਹ ਗਿਫਟ ਲੈਣ ਨੂੰ ਜੀ ਕਰਦਾ ਸੀ ਨਾ? ਦੇਖ ਲੈ, ਮੈਂ ਤੇਰੇ ਘਰ ਆਇਆ ਗਿਫਟ ਦੇਣ ਵਾਸਤੇ। ਤੇਰੇ ਜਿੰਨੇ ਯਾਰ ਦੋਸਤ ਆ, ਸਾਰਿਆਂ ਨੂੰ ਸਮਝਾਉਣਾ।
ਹਾਂਜੀ।
ਇਸ ਟਾਈਮ ਸਾਡੇ ਸ਼ਹਿਰ ਦੇ ਵਿੱਚ ਪੱਚੀ ਤੋਂ ਤੀਹ ਲੋਕ ਆ, ਇਸ ਤੋਂ ਹੋ ਸਕਦਾ ਵੱਧ ਹੋਣ, ਜਿਹੜਾ ਸ਼ਹਿਰ ਦੇ ਵਿੱਚ ਕੋਈ ਵੀ ਪੁਲਿਸ ਰੂਲਾਂ ਦੀ ਜਾਂ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕਰਦਾ ਹੈ, ਕੋਈ ਪਟਾਕਾ ਮਾਰਦਾ, ਜਾਲੀ ਲਾ ਕੇ ਘੁੰਮਦਾ, ਹੂਟਰ ਮਾਰਦਾ ਜਾਂ ਕੋਈ ਹੋਰ ਟ੍ਰਿਪਲਿੰਗ ਕਰਦਾ ਬਿਨਾਂ ਨੰਬਰ ਪਲੇਟ ਦੇ ਜਾਂ ਕੋਈ ਸਟੰਟਬਾਜ਼ੀ ਕਰਦਾ, ਉਹ ਲੋਕ ਉਸੇ ਟਾਈਮ ਉਹਦੀ ਵੀਡੀਓ ਬਣਾ ਕੇ, ਫੋਟੋ ਖਿੱਚ ਕੇ ਮੈਨੂੰ ਸੈਂਡ ਕਰ ਦਿੰਦੇ ਆ।
ਹਾਂਜੀ।
ਇਸੇ ਤਰ੍ਹਾਂ ਹੀ ਕੱਲ ਤੁਸੀਂ ਮਾਰਿਆ ਹੂਟਰ ਡੀਸੀ ਰੋਡ ਦੇ ਨੇੜੇ, ਅਮਨ ਹਸਪੀਟਲ ਦੇ ਨੇੜੇ।
ਹਾਂਜੀ।
ਇੱਕ ਜਾ ਕੇ ਅੱਗੇ ਮਾਰਿਆ, ਨਾਲ ਹੀ ਤੇਰੀ ਵੀਡੀਓ ਬਣਾ ਕੇ ਉਹਨਾਂ ਨੇ ਮੈਨੂੰ ਸੈਂਡ ਕਰਤੀ ਹੈ। ਉਹਦੇ ਆਧਾਰ ਤੇ ਪੁੱਤ ਆਪਾਂ ਤੇਰੇ ਘਰ ਆਏ ਆ ਤੇ ਮੈਂ ਉਮੀਦ ਕਰਦਾ ਕਿ ਤੂੰ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰੇਗਾ।
ਨਹੀਂ ਕਰੂੰਗਾ। ਹਾਂਜੀ।
ਹੁਣ ਇਹ ਗੱਡੀ ਸਾਡੇ ਨਾਲ ਖੜ ਤੇ ਇਹਦਾ ਜਿਹੜਾ ਹੂਟਰ ਹੈ ਉਹ ਲਵਾ ਦੇ।
ਠੀਕ ਹੈ।
ਤੇ ਗਿਫਟ ਤੇਰਾ ਆਪਾਂ ਤਿਆਰ ਕਰਨ ਡਏ ਆ।
ਠੀਕ।
ਠੀਕ ਹੈ? ਹਾਂ, ਆ ਦੇਖੋ ਜੀ, ਇਹ ਜਿਹੜਾ ਹੂਟਰ ਹੈ ਇਹ ਵੀ ਲਾ ਲਿਆ ਇਹਦਾ, ਇਹ ਜਿਹੜਾ ਸਿਸਟਮ ਹੈ ਇਹ ਵੀ ਲਾ ਲਿਆ। ਠੀਕ ਹੈ? ਤੇ ਮੈਂ ਆਮ ਪਬਲਿਕ ਦੇ ਦਿਮਾਗ 'ਚ ਇਹ ਹੁੰਦਾ ਕਿ ਸ਼ਾਇਦ ਇਹ ਜਿਹੜੇ ਪੁਲਿਸ, ਟ੍ਰੈਫਿਕ ਪੁਲਿਸ ਹੈ, ਪੀਸੀਆਰ ਪੁਲਿਸ ਹੈ, ਵੀ ਇਹ ਪੁਲਿਸ ਵਾਲੇ ਬੱਚੇ ਜਿਹੜੇ ਉਹਨਾਂ ਦਾ ਚਲਾਨ ਨਹੀਂ ਕੱਟਦੇ। ਪਰ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ, ਇਹ ਜਿਹੜਾ ਹੂਟਰ ਲੱਗਾ ਸੀ ਇਹ ਪੁਲਿਸ ਮੁਲਾਜ਼ਮ ਦੇ ਬੱਚੇ ਹੀ ਆ। ਤੇ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਪਲੀਜ਼, ਅਸੀਂ ਤਾਂ ਪਹਿਲਾਂ ਕਿਸੇ ਨੂੰ ਬਖਸ਼ਦੇ ਨਹੀਂ, ਤੇ ਇਸ ਕਰਕੇ ਪਲੀਜ਼ ਕੋਈ ਇਹੋ ਜਿਹੀ ਗਲਤੀ ਦੁਬਾਰੇ ਕਰ ਨਾ ਬੈਠੇ, ਚਾਹੇ ਕੋਈ ਪੁਲਿਸ ਅਫਸਰ ਦਾ ਬੱਚਾ, ਚਾਹੇ ਕੋਈ ਸਿਵਲ ਦਾ। ਸਾਡੇ ਵਾਸਤੇ ਪੁਲਿਸ ਦੇ ਬੱਚੇ ਵੀ ਉਹੋ ਜਿਹੇ ਆ, ਸਿਵਲ ਦੇ ਬੱਚੇ ਵੀ ਉਹੋ ਜਿਹੇ ਆ, ਕਿਉਂਕਿ ਰੂਲ ਸਾਰਿਆਂ ਵਾਸਤੇ ਬਰਾਬਰ ਆ। ਇਸ ਕਰਕੇ ਇਹਦਾ ਜਿਹੜਾ ਜੋ ਚਲਾਨ ਬਣਦਾ ਉਹ ਕਰ ਦਿੱਤਾ ਜਾਂਦਾ। Thank you ਜੀ।